ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹ ਬਾਬਾ ਧੀਰਮਲ ਜੀ ਦੀ ਤੇ ਕਥਾ ਉਦੋਂ ਹੀ ਆਉਂਦੀ ਵੀ ਇਹ ਵੀ ਗੁਰੂ ਬਣ ਕੇ ਉਦੋਂ ਬਾਹਰ ਬਹਿ ਗਿਆ ਸੀ। ਮਹਾਰਾਜ ਨੇ ਕਿਹਾ ਵੀ ਇਹਨੂੰ ਕਲਾਓ। ਬਾਬਾ ਧੀਰਮਲ ਜੀ ਇਹ ਤਾਂ ਉਦੋਂ ਹੀ ਗੁਰੂ ਬਣਨਾ ਚਾਹੁੰਦੇ ਸਨ। ਗੁਰੂ ਸ਼੍ਰੀ ਹਰਿਰਾਏ ਸਾਹਿਬ ਮਹਾਰਾਜ ਦੇ ਸਮੇਂ ਵੀ ਚਾਹੁੰਦੇ ਸਨ, ਇਹ ਜਿਹੜੇ 22 ਨਕਲੀ ਗੁਰੂ ਬਣੇ ਨੇ ਉਦੋਂ ਵੀ ਚਾਹੁੰਦੇ ਸਨ ਕਿ ਅਸੀਂ ਗੁਰੂ ਬਣੀਏ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਸਮੇਂ ਵੀ ਇਹ 22 ਜਿੰਨੇ ਸਨ ਚਾਹੁੰਦੇ ਸਨ ਕਿ ਅਸੀਂ ਵੀ ਗੁਰੂ ਬਣੀਏ, ਪਰ ਮੌਕਾ ਨਹੀਂ ਸੀ ਮਿਲ ਰਿਹਾ। ਅੰਦਰ ਤਾਂ ਇੱਛਾ ਬੜੀ ਪਰਬਲ ਹੈ ਗੁਰੂ ਬਣਨ ਦੀ ਇਹਨਾਂ ਦੇ, ਬਾਈਆਂ ਦੇ। ਇਸੇ ਤਰ੍ਹਾਂ ਦੇਖਣ ਵਿੱਚ ਆਉਂਦਾ ਜਦੋਂ ਮਹਾਂਪੁਰਸ਼ ਹੁੰਦੇ ਨਾ ਕੋਈ ਕਮਾਈ ਵਾਲੇ, ਉਹਨਾਂ ਦੇ ਨਾਲ ਦੇ ਵੀ ਕੁਝ ਬਣਨਾ ਚਾਹੁੰਦੇ ਨੇ, ਪਰ ਉਦੋਂ ਜਰਾ ਚੁੱਪ ਜੇ ਰਹਿੰਦੇ ਨੇ। ਵੀ ਦੇਖਣ ਵਿੱਚ ਆਉਂਦਾ ਵੀ ਬਾਅਦ ਵਿੱਚ ਫਿਰ ਰੰਗ ਦਿਖਾਉਂਦੇ ਆਪਣੇ, ਝੂਠ ਫਰੇਬ ਬਹੁਤ ਕੁਝ ਚੱਲਦਾ, ਫਿਰ ਉਦੋਂ ਚੁੱਪ ਜੇ ਰਹਿੰਦੇ ਨੇ। ਇਹਨਾਂ ਨੇ ਬਾਈਆਂ ਨੇ ਦੇਖਿਆ ਵੀ ਨਕਲੀਆਂ ਨੇ ਵੀ ਹੁਣ ਮੌਕਾ ਮਿਲਿਆ, ਗੁਰੂ ਸਾਹਿਬ ਨੇ ਬਚਨ ਕਰ ਦਿੱਤਾ, ਬਾਬਾ ਜੀ ਬਸੇ ਬਕਾਲੇ, ਹੁਣ ਤਾਂ ਮਹਾਰਾਜ ਦਾ ਬਚਨ ਹੋ ਗਿਆ। ਇਹ 22 ਨਕਲੀ ਜਿਹੜੇ ਸਨ, ਬਹੁਤ ਸੋਹਣੀਆਂ ਵਿਛਾਈਆਂ, ਬਹੁਤ ਸੋਹਣੇ ਬਸਤਰ, ਏਜੰਟ ਨਾਲ ਰੱਖੇ ਹੋਏ ਨੇ। ਸੇਵਕ ਨਹੀਂ ਹੁੰਦੇ, ਏਜੰਟ ਹੁੰਦੇ ਨੇ। ਏਜੰਟ ਕੀ ਕਰਦੇ ਨੇ? ਪੈਸਾ ਲੈ ਕੇ ਕੰਮ ਕਰਦੇ ਨੇ। ਉਹ ਵਡਿਆਈ ਕਾਹਦੇ ਨਾਲ ਕਰਦੇ ਨੇ? ਪੈਸੇ ਨਾਲ ਕਰਦੇ ਨੇ। ਇਹਨਾਂ ਬਾਈਆਂ ਨੇ ਆਪਣੇ ਆਪਣੇ ਏਜੰਟ ਰੱਖੇ ਹੋਏ ਨੇ ਅੱਗੇ। ਜਿਹੜਾ ਵੀ ਆਉਂਦਾ ਹੈ ਬਕਾਲਾ ਨਗਰ ਦੇ ਵਿੱਚ, ਕਹਿੰਦੇ ਦੇਖੋ ਜੀ ਸਮਰੱਥ ਗੁਰੂ ਦੇ ਜੇ ਦਰਸ਼ਨ ਕਰਨੇ ਨਾ, ਉਧਰ ਨਾ ਜਾਈਂ, ਇੱਧਰ ਆ ਜਾ। ਜਿਵੇਂ ਆਉਂਦਾ ਵੀ ਪਾਂਡੇ ਹਰਦੁਆਰ ਦੇ ਟੁੱਟ ਪੈਂਦੇ ਉਂਗਲੀ ਲਾ, ਉਹ ਹਰਦੁਆਰ ਜਾਈਏ ਨਾ ਕਿਤੇ ਦੇਖੇ ਹੁੰਦੇ, ਪੁਰਾਣੇ ਸਮਿਆਂ ਵਿੱਚ ਵੀ ਹੁੰਦਾ ਹੋਣਾ। ਉਹ ਸਾਰੇ ਹੀ ਬਾਹਮਣ ਮਗਰ ਪੈ ਜਾਂਦੇ ਵੀ ਇੱਥੋਂ ਪੂਜਾ ਕਰਾ, ਇੱਥੋਂ ਕਰ, ਐਂ ਕਰ, ਉਹਦੇ ਕੋ ਨਾ ਕਰਾ, ਮੈਂ ਮੰਤਰ ਸਹੀ ਜਾਣਦਾ। ਉਹੋ ਹੀ ਹਾਲ ਇਹਨਾਂ ਪਖੰਡੀਆਂ ਬਾਈਆਂ ਦਾ ਹੋਇਆ ਹੋਇਆ। ਉਹ ਕਹਿੰਦੇ ਵੀ ਉਧਰ ਨਾ ਜਾਈ, ਉਧਰ ਤਾਂ ਨਕਲੀ ਹੈ, ਅਸਲੀ ਗੁਰੂ ਇੱਧਰ ਹੈ। ਸਾਰੇ ਹੀ ਜਿਹੜਾ ਹੈ ਉਹ ਕੂੜ ਦਾ ਵਰਤਾਰਾ ਹੋਇਆ ਹੋਇਆ ਹੈ, ਕਿਸੇ ਨੂੰ ਵੀ ਸਮਰੱਥ ਗੁਰੂ ਦੀ ਸੋਝੀ ਨਹੀਂ ਪੈ ਰਹੀ, ਸੱਚ ਨਜ਼ਰ ਨਹੀਂ ਆ ਰਿਹਾ, ਤਾਂ ਹੀ ਇਉਂ ਪੜ੍ਹਦੇ ਨੇ।
ਸੱਚ ਵੀ ਨਜ਼ਰ ਨਾ ਆਵੇ, ਸੱਚ ਕਿਤੇ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ।
ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ। ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ। ਕੂੜ ਵਾਲੀ ਛਾਈ ਮੱਸਿਆ, ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ।
ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ, ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ।
ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ। ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ। ਕੂੜ ਵਾਲੀ ਛਾਈ ਮੱਸਿਆ, ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮੱਸਿਆ।
ਕੂੜ ਵਾਲੀ ਜੀ ਛਾਈ ਮੱਸਿਆ, ਕੂੜ ਵਾਲੀ ਜੀ ਛਾਈ ਮੱਸਿਆ।
ਕੂੜ ਵਾਲੀ ਜੀ ਛਾਈ ਮੱਸਿਆ, ਕੂੜ ਵਾਲੀ ਜੀ ਛਾਈ ਮੱਸਿਆ। ਕੂੜ ਵਾਲੀ ਜੀ ਛਾਈ ਮੱਸਿਆ।
ਕੂੜ ਵਾਲੀ ਜੀ ਛਾਈ ਮੱਸਿਆ, ਕੂੜ ਜੀ ਛਾਈ ਮਸਿਆ।
ਕੂੜ ਵਾਲੀ ਜੀ ਛਾਈ ਮਸਿਆ, ਕੂੜ ਵਾਲੀ ਜੀ ਛਾਈ ਮਸਿਆ।
ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮਸਿਆ। ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮਸਿਆ।
ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮਸਿਆ। ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮਸਿਆ।
ਕਿਤੇ ਵੀ ਨਜ਼ਰ ਨਾ ਆਵੇ,
ਕੂੜ ਵਾਲੀ ਛਾਈ, ਸੱਚ ਕਿਤੇ ਵੀ ਨਜ਼ਰ ਨਾ ਆਵੇ, ਕੂੜ ਵਾਲੀ ਛਾਈ ਮਸਿਆ।